ਆਲੇ ਭੋਲੇ ਦਾ ਬਾਈਵਾਂ ਅੰਗ। ਹਾਥੀ ਉੱਥੋਂ ਵਾਹੋ ਦਾਹੀ ਦੌੜੇ ਤੇ ਨਦੀ ਕਿਨਾਰੇ ਆਣ ਸਾਹ ਲਿਆ। ਹਾਥੀਆਂ ਨੂੰ ਪਾਣੀ ਬਹੁਤ ਚੰਗਾ ਲੱਗਦਾ ਸੀ। ਪਾਣੀ ਵੇਖਣ ਸਾਰ ਉਹ ਸਭ ਕੁਝ ਭੁੱਲ ਕੇ ਪਾਣੀ 'ਚ ਵੜ ਜਾਂਦੇ ਸਨ। ਅੱਜ ਕਿਸੇ ਨੇ ਨਦੀ ਵੱਲ ਮੂੰਹ ਵੀ ਨਾ ਕੀਤਾ। ਉਹ ਹੌਲੀ-ਹੌਲੀ ਇੱਧਰ-ਉੱਧਰ ਖਿੰਡ ਗਏ, ਪੱਤੇ ਤੋੜ-ਤੋੜ ਖਾਣ ਲੱਗ ਪਏ। ਕੱਬੇ ਹਾਥੀ ਨੇ ਸੁੰਡ ਤੇ ਵਲ੍ਹੇਟ ਨਾਲ ਇੱਕ ਭਾਰੀ ਟਾਹਣੀ ਤੋੜੀ ਤੇ ਕੁਝ ਪਰ੍ਹਾਂ ਬੂਟੇ ਚੱਬ ਰਹੇ ਰਾਵਲ ਹਾਥੀ ਅੱਗੇ ਸੁੱਟ ਦਿੱਤੀ। ਰਾਵਲ ਹਾਥੀ ਨੇ ਉੱਪਰ ਵੇਖਿਆ। ਕੱਬੇ ਹਾਥੀ ਨੇ ਉਹਦੇ ਵੱਲ ਪੈਰ ਪੁੱਟ ਲਏ। ਕੱਬੇ ਹਾਥੀ ਦੀ ਅੱਜ ਦੀ ਤੋਰ ਤੇ ਲੜਾਈ ਵਾਲੇ ਦਿਨ ਦੀ ਤੋਰ 'ਚ ਅੰਤਰ ਸੀ। ਦੋਸਤੀ ਦੀ ਤੋਰ ਰਾਵਲ ਨੇ ਵੀ ਪਛਾਣ ਲਈ। ਦੋਹਾਂ ਦੀਆਂ ਸੁੰਡਾਂ ਆਪਸ 'ਚ ਮਿਲੀਆਂ। ਉਹਨਾਂ ਇੱਕ ਦੂਜੇ ਨਾਲ ਸਰੀਰ ਰਗੜਿਆ ਤੇ ਫਿਰ ਰਲ ਕੇ ਮੋਟੀ ਟਾਹਣੀ ਤੋਂ ਪੱਤੇ ਖਾਣ ਲੱਗ ਪਏ। ਇਹ ਅਨੋਖਾ ਚਮਤਕਾਰ ਹਾਥੀਆਂ ਦੇ ਝੁੰਡ 'ਚ ਪਹਿਲੀ ਵਾਰ ਹੀ ਹੋਇਆ ਸੀ ਕਿ ਦੋ ਹਾਥੀ ਇੱਕੋ ਵੇਲੇ ਹਥਨੀਆਂ ਦੇ ਝੁੰਡ ਵਿੱਚ ਸਨ ਤੇ ਆਪਸ 'ਚ ਲੜੇ ਨਹੀਂ ਸਨ, ਸਗੋਂ ਇੱਕੋ ਟਾਹਣੀ ਤੋਂ ਪੱਤੇ ਤੋੜ-ਤੋੜ ਕੇ ਖਾ ਰਹੇ ਸਨ। ਆਪਸੀ ਝਗੜੇ ਦੇ ਬਾਵਜੂਦ ਰਾਵਲ ਹਾਥੀ ਨੇ ਕੱਬੇ ਹਾਥੀ ਦੀ ਜਾਨ ਬਚਾਈ ਸੀ। ਉਹ ਰਾਵਲ ਹਾਥੀ ਦਾ ਅਹਿਸਾਨਮੰਦ ਸੀ। ਉਹਨੇ ਰਾਵਲ ਹਾਥੀ ਕੋਲੋਂ ਦੋਸਤੀ ਦਾ ਪਹਿਲਾ ਸਬਕ ਸਿੱਖਿਆ ਸੀ। ਦੁਪਹਿਰ ਹੋਈ ਤੇ ਸਾਰੇ ਸੰਘਣੀਆਂ ਛਾਵਾਂ ਲੱਭ ਕੇ ਆਰਾਮ ਕਰਨ ਲੱਗ ਪਏ। ਬੁੱਢੀ ਹਥਨੀ ਨੂੰ ਅਚਾਨਕ ਨਿੱਕਾ ਬਾਲ ਯਾਦ ਆਇਆ। ਉਹ ਹਾਥੀਆਂ ਦੀ ਜਾਨ ਬਚਾਉਣ ਖਾਤਰ ਪੂਰੀ ਰਾਤ ਜੂਝਦਾ ਰਿਹਾ ਸੀ। ਉਹ ਬਾਲ ਵਿਸ਼ੇਸ਼ ਸਨਮਾਨ ਦਾ ਹੱਕਦਾਰ ਸੀ। ਬੁੱਢੀ ਹਥਨੀ ਨੇ ਸਾਰੇ ਝੁੰਡ ਨੂੰ ਇਕੱਠਿਆਂ ਕੀਤਾ ਤੇ ਹਾਥੀਆਂ ਦਾ ਕਾਫ਼ਲਾ ਰੱਬੂ ਦੇ ਘਰ ਵੱਲ ਤੁਰ ਪਿਆ। ਰਾਵਲ ਹਾਥੀ ਰਾਹ ਦੱਸਣ ਲਈ ਬੁੱਢੀ ਹਥਨੀ ਦੇ ਨਾਲ-ਨਾਲ ਚੱਲ ਪਿਆ। ਧੰਨਵਾਦ। ਚੱਲਦਾ।